ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Mandeep Kaur, ਮੈਂ ਸਵਾਗਤ ਕਰਦੀ ਹਾਂ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਵੀ ਸਵਸਥ ਹੋਗੇ ਤੇ ਮਸਤ ਹੋਗੇ। ਅਸੀਂ ਵੀ ਠੀਕ ਠਾਕ ਆ। ਸ਼ਾਮ ਦਾ ਟਾਈਮ ਹੋ ਗਿਆ ਵਾ ਤੇ ਮੈਂ ਕਿਹਾ ਚਲੋ ਥੋੜਾ ਬਾਹਰ ਨਿਕਲਦੇ ਆ, ਵਾਤਾਵਰਨ ਵੇਖਦੇ ਬਾਹਰ ਦਾ ਕੀ ਹਾਲ ਚਾਲ ਆ ਸਬਜ਼ੀਆਂ ਸੁਬਜ਼ੀਆਂ ਦਾ। ਮੇਥੀ ਵੱਢ ਕੇ ਸੁਕਾ ਲੈਣੀ ਹੁਣ, ਮੇਥੀ ਵੱਢ ਕੇ ਸੁਕਾ ਲਾਂਗੇ। ਗੋਭੀ ਦੇ ਫੁੱਲ ਹੋ ਗਏ ਹੁਣ ਬਹੁਤ ਸਾਰੇ, ਤੇ ਹਲਦੀ ਦਾ ਬਸ ਖਤਮ ਹੋ ਗਿਆ ਕੰਮ, ਪੁੱਟਣ ਵਾਲੇ ਆਪਾਂ ਥੋੜ੍ਹਿਆਂ ਦਿਨਾਂ ਦੇ ਵਿੱਚ ਹਲਦੀ ਜਿਹੜੀ ਪੁੱਟ ਲੈਣੀ ਆ। ਸ਼ਮਾ, ਕੀ ਲੱਭਣ ਡਈ ਆ? ਕੌਣ? ਕਿਹੜਾ ਭਈਆ? ਹਾਂ, ਕਿੱਥੇ ਆ? ਮੈਨੂੰ ਤੇ ਮੈਨੂੰ ਤਾਂ ਦੂਰ ਦੂਰ ਤੱਕ ਕੋਈ ਭਈਆ ਨਹੀਂ ਦਿਖਣ ਡਿਆ। ਤੇ ਲਓ ਜੀ, ਆ ਸਰੋਂ ਫੁੱਲ ਗਈ ਆ। ਇਹਨਾਂ ਮੈਂ ਡੈਡੀ ਨੂੰ ਕਿਹਾ ਸੀ ਕਿ ਵੱਢ ਲਓ, ਕਿਉਂਕਿ ਥੱਲੇ ਨਾ ਆਲੂ ਆ ਇਹਦੇ ਸਰੋਂ ਦੇ। ਉਹ ਵੇਖੋ ਪਰਲੇ ਸਾਈਡ ਚੁਕੰਦਰ ਬਹੁਤ ਹੋ ਗਈ ਆਪਣੇ। ਅੱਜ ਨਾ ਪੱਠਿਆਂ ਨੂੰ ਪਾਣੀ ਦਿੱਤਾ ਨਾ, ਸਭ ਪਾਣੀ ਚੜ ਜਾਣਾ ਹੁਣ। ਆ ਮੈਂ ਬਾਅਦ ਚ ਸੁੱਟਿਆ ਵਾ ਸਾਗ, ਵੇਖ ਲਓ ਕਿੰਨਾ ਵਧੀਆ ਹੋ ਚੱਲਿਆ। ਲਾਸਟ ਖਾਣ ਵੇ ਖਾਣ ਵਾਸਤੇ ਲਾਸਟ ਜੀ। ਆਹ ਸਾਡੇ ਚਾਚੇ ਕੇ ਪੈਲੀ ਆ, ਉਹਨਾਂ ਦੇ ਵੇਖੋ ਨਾਲ ਨਾਲ ਉਹਨਾਂ ਨੇ ਬੀਜਿਆ ਸਾਗ ਚਾਰ ਚਫੇਰੇ ਤੇ ਗੁੱਡੇ ਉੱਡਣ ਦੇ। ਕੋਠੇ ਤੇ ਵੀ ਜਾਣੇ, ਵਿਖਾਉਣੀ ਤੁਹਾਨੂੰ ਮੈਂ। ਮੈਂ ਚੱਲੀ ਮੰਮੀ ਘਰ, ਮੰਮੀ ਗੁਰਦੁਆਰਾ ਸਾਹਿਬ ਚਲ ਜਾਂਦੇ ਆ ਵੇਲੇ। ਤੇ ਚਲੋ, ਆ ਵਾ ਨੈਤ, ਇਹ ਨੈਤ ਖਾਂਦੀ ਆ ਮਿੱਟੀ। ਫੋਨ ਤੇ ਵੀਡੀਓ ਬਣਦੀ, ਵੀਡੀਓ ਬਣਦੀ ਆ ਨਾ, ਤੁਹਾਨੂੰ ਨਹੀਂ ਨਾ ਦਿਖਣੀ, ਬੈਕ ਕੈਮਰਾ ਵਾ ਨਾ। ਹੈ ਮੰਮਾ ਮੰਮਾ ਉਹ ਉੱਥੇ ਗਏ ਕੈਪ ਲੈਣ ਵਾਸਤੇ।
ਮੰਮਾ।
ਹਾਂ, ਤੂੰ ਬੁੱਕਲ ਮਾਰ ਲਈ, ਕੀ ਗੱਲ? ਠੰਡ ਲੱਗਣ ਡਿਆ ਵੀ?
ਕੋਟੀ ਨਹੀਂ ਪਾਈ।
ਉਹ ਨਹੀਂ ਥੱਲੇ ਫਲੈਕਸ ਵੀ ਨਹੀਂ, ਉਹ ਸੂਟ ਨਹੀਂ ਫਲੈਕਸ ਵਾਲਾ।
ਆ ਸਾਡੀ ਕੁੜੀ ਨੂੰ ਠੰਡ ਹੀ ਨਹੀਂ ਲੱਗਣ ਡਈ ਤੇ ਹੈ, ਠੰਡ ਹੀ ਨਹੀਂ ਲੱਗਣ ਡਈ ਇਹਨੂੰ। ਲਓ ਜੀ, ਮੈਂ ਕਟਿੰਗ ਕਰਨ ਲੱਗ ਗਈ ਆ ਸੂਟ ਤੇ ਆਹ ਵੇਖੋ, ਜਦੋਂ ਬੜਾ ਜ਼ਿਆਦਾ ਤਿਲਕਣਾ ਸੂਟ ਹੋਏ ਨਾ, ਇਦਾਂ ਪਿੰਨ ਅਪ ਕਰ ਲੈਣਾ ਚਾਹੀਦਾ ਵਾ ਇਦਾਂ ਨਾ, ਫਿਰ ਇਹ ਬੜਾ ਫਿਸਲਦਾ ਵਾ ਕੱਪੜਾ ਬਹੁਤ ਜ਼ਿਆਦਾ।
ਇੱਦਾਂ ਕਰਕੇ ਨਾ ਚੈੱਕ ਬਣਿਆ ਕੱਪੜੇ ਦੇ ਵਿੱਚ ਇੱਦਾਂ ਕਰਕੇ, ਤੇ ਨਾ ਤਿਲਕਦਾ ਬਹੁਤ ਜ਼ਿਆਦਾ ਵਾ। ਇੱਦਾਂ ਕਰਕੇ ਮੈਂ ਪਿੰਨ ਕਰ ਲਈਆਂ ਪਹਿਲਾਂ ਕਿ ਇੱਕ ਵਾਰ ਨਿਸ਼ਾਨੀਆਂ ਲੱਗ ਜਾਣ, ਉਸ ਤੋਂ ਬਾਅਦ ਇਹ ਖਿਸਕ ਜੇ ਜਿੱਥੇ ਖਿਸਕਣਾ ਵਾ, ਇੱਕ ਵਾਰ ਨਾ ਖਿਸਕੇ। ਜਦੋਂ ਨਿਸ਼ਾਨੀਆਂ ਲੱਗਣੀਆਂ ਫਿਰ ਵੱਧ ਘੱਟ ਹੋ ਜਾਂਦਾ। ਫਿਰ ਨਾ ਕਈ ਵਾਰ ਇੱਦਾਂ ਹੁੰਦਾ ਵਾ ਕਿ ਸਾਈਡ ਨੂੰ ਜਾਈ ਜਾਂਦਾ ਇੱਧਰ ਨੂੰ। ਕਈ ਵਾਰ ਵੇਖਿਆ ਸੂਟ ਪਾਏ ਹੋਣ ਤੇ ਇੱਧਰ ਨੂੰ ਨਿਕਲ ਨਿਕਲ ਜਾਂਦੇ ਆ ਨਾ, ਉਹਨਾਂ ਦਾ ਇਹੋ ਰੀਜ਼ਨ ਹੁੰਦਾ ਕਿ ਆਪਾਂ ਸਹੀ ਤਰ੍ਹਾਂ ਉਹਨੂੰ ਕਟਿੰਗ ਨਹੀਂ ਕਰਦੇ, ਕਟਿੰਗ ਲੱਗਿਆ ਛੇਤੀ ਕਾਹਲੀ ਕਰ ਦਿੰਦੇ ਹੈ ਨਾ, ਤੋ ਫਿਰ ਫਿਸਲਣ ਲੱਗ ਜਾਂਦਾ ਇੱਕ ਸਾਈਡ ਨੂੰ, ਉਹ ਸਾਰਾ ਸੂਟ ਖਰਾਬ ਹੋ ਜਾਂਦਾ ਵਾ। ਤਾਂ ਕਰਕੇ ਮੈਂ ਇੱਦਾਂ ਪਿੰਨਾਂ ਲਾ ਲਈਆਂ ਵਾ। ਅਤੇ ਆਹ ਮੈਂ ਮੋਢੇ ਦੀ ਕਟਿੰਗ ਪਾ ਲਈ, ਹਜੇ ਪਲੇਟਾਂ ਵਗੈਰਾ ਪਾਉਣੀਆਂ। ਮੈਂ ਕਿਹਾ ਚਲੋ ਤੁਹਾਨੂੰ ਵਿਖਾ ਦਾਂ ਕਿ ਇੱਦਾਂ ਕਰਕੇ ਨਾ ਪਿੰਨਾਂ ਲਾ ਦਈਏ ਨਾ, ਪਿੰਨਾਂ ਦੇ ਨਾਲ ਬਹੁਤ ਵਧੀਆ ਹੋ ਜਾਂਦਾ। ਇੱਦਾਂ ਪਿੰਨਾਂ ਲਾ ਲਈਆਂ ਵਾ ਵਿਰਲੀਆਂ ਵਿਰਲੀਆਂ, ਜਿੱਥੇ ਮੈਨੂੰ ਲੱਗਦਾ ਵਾ ਕਿ ਫਿਸਲ ਜੂਗਾ ਕੱਪੜਾ, ਉੱਥੇ ਉੱਥੇ ਮੈਂ ਲਾ ਲਈਆਂ ਵਾ। ਅਤੇ ਚਲੋ ਹੁਣ ਕਟਿੰਗ ਕਰ ਲੈਂਦੀ ਇਹਨੂੰ ਪਹਿਲਾਂ ਮੈਂ, ਅਤੇ ਫਿਰ ਵਿਖਾਉਂਦੀ। ਲਓ ਜੀ, ਬੜੀ ਮੁਸ਼ਕਲਾਂ ਦੇ ਨਾਲ ਸੂਟ ਦੀ ਜਿਹੜੀ ਕਟਿੰਗ ਕਰਕੇ ਮੈਂ ਲੈ ਆਈ ਹਾਂ ਸ਼ਰਟ ਦੀ। ਅਤੇ ਆਹ ਸ਼ਰਟ ਮੈਂ ਇੱਥੇ ਵਿਛਾ ਲਈ ਆ, ਪ੍ਰੈਸ ਗਰਮ ਹੈ, ਪ੍ਰੈਸ ਇੱਕ ਵਾਰ ਸਾਰੇ ਮਾਰ ਲਈ, ਲਾਈਨਿੰਗ ਨੂੰ ਵੀ ਮਾਰ ਲਈ ਆ। ਆਹ ਲਾਈਨਿੰਗ ਥੱਲੇ ਅਟੈਚ ਕਰਾਂਗੇ ਇਹਦੇ, ਅਤੇ ਆਹ ਵਾਲੀ ਜਿਹੜੀ ਟੇਪ ਆ ਨਾ ਨਾ ਰਿਵਰਸੀਬਲ, ਇਹਦੇ ਨਾਲ ਆਪਾਂ ਇਹਨੂੰ ਜਿਹੜਾ ਵਾ ਲਾਈਨਿੰਗ ਨੂੰ ਅਟੈਚ ਕਰ ਦਿੰਦੀ ਆ ਮੈਂ। ਰਿਵਰਸੀਬਲ ਟੇਪ ਬਹੁਤ ਵਧੀਆ ਹੁੰਦੀ ਹੈ, ਤੁਸੀਂ ਵੀ ਮੰਗਵਾ ਸਕਦੇ ਹੋ, ਔਨਲਾਈਨ ਵੀ ਮਿਲ ਜਾਂਦੀ ਹੈ, ਆਫਲਾਈਨ ਵੀ ਮਿਲ ਜਾਂਦੀ ਹੈ। ਚਲੋ ਜੀ, ਇਹਨੂੰ ਮੈਂ ਸਾਰੇ ਨੂੰ ਰਿਵਰਸੀਬਲ ਨਾਲ ਇੱਕ ਵਾਰ ਪ੍ਰੈਸ ਕਰ ਲੈਂਦੀ ਹਾਂ, ਫਿਰ ਮੈਂ ਵਿਖਾਉਂਦੀ ਇਹਦੀ ਫਿਨਿਸ਼ਿੰਗ। ਲਓ ਜੀ, ਸੂਟ ਸਟਿਚ ਕਰਨਾ ਮੈਂ ਸ਼ੁਰੂ ਕਰਤਾ ਵਾ। ਆਹ ਵੇਖੋ, ਇੱਦਾਂ ਕਰਕੇ ਮੈਂ ਚਾਕਾਂ ਨੂੰ ਲਾ ਲਈ ਆ ਲੈਸ, ਚਾਰ ਚੁਫੇਰੇ ਲਾ ਲਈ ਪੂਰੀ, ਲਾਉਣ ਡਈ ਆ ਮਤਲਬ ਆਹ ਵਾ ਇੰਨਾ ਕੁ। ਅਤੇ ਹਰਚੌਲ ਹੋ ਕੇ ਆ ਗਏ ਅਗਲੇ ਦਿਨ, ਨੈਕਸਟ ਡੇ ਮੈਂ ਸੀਂਦੀ ਆ। ਆਹ ਲਾਈਟ ਮੈਂ ਤਾਂ ਲਾਈ ਕਿਉਂਕਿ ਅੱਜ ਨਾ ਮੌਸਮ ਥੋੜ੍ਹਾ ਬੱਦਲਵਾੜੀ ਜੀ ਆ ਤੇ ਹਨੇਰਾ ਹੋਣ ਡਿਆ ਵਾ, ਤਾਂ ਕਰਕੇ ਮੈਂ ਚੱਲ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਆ ਸੂਟ ਨੂੰ ਵੀ। ਆਹ ਵੇਖੋ, ਇੱਦਾਂ ਕਰਕੇ ਨਾ ਇਹਦੇ ਲੈਸ ਲਾਈ ਆ, ਆਹ ਨੈਕ ਆ ਇਹਦਾ, ਇੱਦਾਂ ਕਰਕੇ ਦੇਖੋ ਫਿਨਿਸ਼ ਚੈੱਕ ਕਰੋ, ਫਿਨਿਸ਼ਿੰਗ ਕਿੰਨੀ ਵਧੀਆ ਆਈ ਆ। ਅਤੇ ਇੱਦਾਂ ਕਰਕੇ ਮੇਰੇ ਨਾ ਜਿਹੜੀ ਬਾਟਮ ਆ ਉਹਦਾ ਕਲਰ ਆ ਵਾ ਔਰੇਂਜ ਆ, ਤੁਹਾਨੂੰ ਵਿਖਾਊਂਗੀ। ਅਤੇ ਇੱਥੋਂ ਇੱਦਾਂ ਕਰਕੇ ਨਾ ਬੜੀ ਫਿਨਿਸ਼ਿੰਗ ਦੇ ਨਾਲ ਬੜੀ ਹੌਲੀ ਜਿਹੀ ਨਾ ਇਹ ਲਾਉਣੀ ਪੈਂਦੀ ਆ ਕਿ ਵਧੀਆ ਲੱਗੇ ਸਫਾਈ ਦੇ ਨਾਲ, ਹੈ ਨਾ, ਸਾਫ ਸੁਥਰੀ ਲੱਗੇ। ਕੋਈ ਕਾਹਲੀ ਨਹੀਂ ਕਰਨੀ ਕੋਈ ਵੀ, ਸਾਨੂੰ ਕੋਈ ਕਾਹਲੀ ਨਹੀਂ ਹੈਗੀ। ਆਹ ਵੇਖੋ, ਇੱਦਾਂ ਮੈਂ ਲਾਈ ਆਹ ਵਾਲੀ, ਇਹਦੋਂ ਜਦੋਂ ਮੋੜਨਾ ਵਾ ਨਾ ਉਦੋਂ ਬਿਲਕੁਲ ਇੱਦਾਂ ਕਰਕੇ ਇਹਨੂੰ ਮੈਂ ਮੋੜ ਦੇਣਾ, ਇੱਦਾਂ ਪਤਾ ਨਾ ਲੱਗੇ ਕਿ ਕਿੱਥੇ ਜੋੜ ਆਇਆ ਵਾ, ਹੈ ਨਾ। ਇੱਦਾਂ ਕਰਕੇ ਇੱਦਾਂ ਸੇਮ ਟੂ ਸੇਮ ਮੈਂ ਇੱਥੇ ਵੀ ਕੀਤਾ ਵਾ, ਇੱਦਾਂ ਬਿਲਕੁਲ ਫਿਨਿਸ਼ਿੰਗ ਦੇ ਨਾਲ। ਅਤੇ ਸੇਮ ਹੀ ਆ ਵੇਖੋ ਨੈਕ ਮੈਂ ਬਣਾਇਆ ਵਾ, ਵੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਵਾ ਬਣ ਡਿਆ ਵਾ। ਅਤੇ ਸਲੀਵ ਲੱਗਣ ਵਾਲੀਆਂ ਰਹਿ ਗਈਆਂ ਇਹਦੇ।
ਤੇ ਬਣ ਡਿਆ ਵਾ ਤੇ ਵਿਖਾਉਂਦੀ ਤੁਹਾਨੂੰ ਬਣਾ ਕੇ। ਤੇ ਵੀਡੀਓ ਨਾ ਕਈ ਦਿਨ ਹੋ ਗਏ ਮੇਰੇ ਕੋਲ ਸ਼ੂਟ ਨਹੀਂ ਹੋ ਪਾਉਂਦੀ, ਮੈਂ ਸ਼ੂਟ ਨਹੀਂ ਕਰਨ ਦੀ, ਮਤਲਬ ਇੱਦਾਂ ਹੀ ਦਿਨ ਲੰਘ ਜਾਂਦਾ ਵਾ, ਨਿੱਕੇ ਨਿੱਕੇ ਦਿਨ ਵਾ। ਤੇ ਸਿਆਲਾਂ 'ਚ ਤੁਹਾਨੂੰ ਪਤਾ ਥੋੜ੍ਹੇ ਵਲੋਗ ਬਣੇ ਮੇਰੇ ਕੋਲ, ਨਾ ਟਾਈਮ ਟੂਮ ਵੀ ਉਨਾ ਕੁ ਲੱਗਦਾ ਵਾ। ਤੇ ਮੈਨੂੰ ਹੁੰਦਾ ਵਾ ਕਿ ਚਲੋ ਕੰਮ ਕੁਮ ਕਰ ਲਈਏ, ਫਿਰ ਵਲੋਗ ਸ਼ੁਰੂ ਕਰਦੀ, ਫਿਰ ਫਿਰ ਕੰਮ ਹੋ ਜਾਂਦਾ, ਫਿਰ ਵਲੋਗ 'ਚ ਵਿਖਾਉਣਾ ਕੀ ਹੁੰਦਾ ਨਾ। ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਮੈਂ ਆਹ ਸੂਟ ਵਿਖਾ ਦਿੰਨੀ ਆ ਨਾਲੇ ਤੇ ਨਾਲ ਨਾਲੇ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ ਕਿ ਮੈਂ ਆਪਣਾ ਚੈਨਲ ਕਿੱਦਾਂ ਸਟਾਰਟ ਕੀਤਾ। ਕਈ ਪਹਿਲੋਂ ਕਮੈਂਟ ਵੀ ਆਉਂਦੇ ਰਹੇ ਮੈਨੂੰ। ਤੇ ਆਪਣਾ ਚੈਨਲ ਜਿਹੜਾ ਵਾ ਸਟਾਰਟ, ਮੈਂ ਇੰਨਾ ਕੁਛ ਸੋਚਿਆ ਨਹੀਂ ਕਿ ਮੈਂ ਚੈਨਲ ਬਣਾਉਂਗੀ ਕਦੀ, ਇੱਦਾਂ ਹੀ ਮੈਂ ਰੈਂਡਮਲੀ ਬਣਾ ਲਿਆ ਚੈਨਲ। ਤੇ ਮੈਨੂੰ ਕੁਛ ਉਹਦੇ ਬਾਰੇ ਨੌਲੇਜ ਨਹੀਂ ਹੈਗੀ ਸੀ, ਨੌ ਮਤਲਬ ਮਾਸਾ ਵੀ YouTube ਬਾਰੇ ਕੋਈ ਨੌਲੇਜ ਨਹੀਂ ਸੀ। ਤੇ ਉਹ ਮੇਰਾ ਮਤਲਬ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਮੋਨੋਟਾਈਜ਼ ਕਰਾਉਣਾ ਪੈਂਦਾ ਵਾ ਇਹਨੂੰ। ਤੇ ਇਹ ਗੱਲ ਹੈਗੀ ਆ ਤਿੰਨ ਕੁ ਸਾਲ ਪਹਿਲੋਂ ਦੀ ਗੱਲ ਵਾ, ਤੇ ਉਹਦੇ 'ਤੇ ਮੇਰਾ ਮਤਲਬ ਨੌ ਹਜ਼ਾਰ ਵਾਚ ਟਾਈਮ ਹੋ ਗਿਆ ਚਾਰ ਪੰਜ ਮਹੀਨਿਆਂ ਦੇ ਵਿੱਚ, ਪਰ ਮੈਨੂੰ ਨਹੀਂ ਪਤਾ ਕਿ ਇਹਦਾ ਵਾਚ ਟਾਈਮ ਹੋ ਗਿਆ ਵਾ ਕੰਪਲੀਟ। ਤੇ ਮੈਨੂੰ ਇਹ ਕਿ ਚਲੋ ਕੰਪਲੀਟ ਉਹ ਮੈਨੂੰ ਮੋਨੋਟਾਈਜ਼ ਦਾ ਪਤਾ ਨਹੀਂ, ਕਿਉਂਕਿ ਮੈਨੂੰ ਕੋਈ ਇੰਨਾ ਪਤਾ ਸਮਝ ਵੀ ਨਹੀਂ ਸੀ ਤੇ ਨਾ ਮੈਨੂੰ ਇੰਨਾ ਪਤਾ ਸੀ ਕਿ ਮੈਂ YouTube 'ਚੋਂ ਸਰਚ ਮਾਰ ਲਾਂ ਜਾਂ ਕੁਛ ਵੀ। ਤੇ ਉਹ ਮੇਰਾ ਨਾ ਚੈਨਲ ਇੱਦਾਂ ਸਾਲ ਲੰਘ ਗਿਆ, ਤੇ ਜਦੋਂ ਨੈਕਸਟ ਸਾਲ ਆ ਗਿਆ, ਉਦੋਂ ਅਸੀਂ ਰਾਮਗੜ੍ਹ ਰਹਿੰਦੇ ਹੁੰਦੇ ਸੀ ਬਲਰਾਜ ਦੇ ਨਾਲ। ਤੇ ਜਦੋਂ ਅਗਲਾ ਸਾਲ ਆਇਆ ਤੇ ਅਸੀਂ ਇੱਥੇ ਘਰ ਆ ਗਏ, ਤੇ ਇੱਥੇ ਆਣ ਕੇ ਅਸੀਂ ਸਲਾਹ ਕੀਤੀ ਕਿ ਚਲੋ ਦੁਬਾਰਾ YouTube channel ਜਿਹੜਾ ਆਪਾਂ ਦੁਬਾਰਾ ਵੀਡੀਓ ਬਣਾਉਂਦੇ ਹਾਂ। ਉਦੋਂ ਪਤਾ ਲੱਗ ਗਿਆ ਸੀ ਕਿ ਚੈਨਲ ਮੋਨੋਟਾਈਜ਼ ਵੀ ਹੋ ਜਾਂਦਾ ਵਾ। ਤੇ ਉਦੋਂ ਮਤਲਬ ਪਹਿਲੋਂ ਅਰਨ ਦਾ ਨਹੀਂ ਕੁਛ ਵੀ, ਜਾਂ ਆਪਾਂ ਅਰਨ ਕਰਨ ਵਾਸਤੇ ਉਹਦਾ ਸ਼ੌਂਕ ਨਹੀਂ ਮੈਂ ਬਣਾ ਲਿਆ ਸੀ ਚੈਨਲ। ਤੇ ਇੱਦਾਂ ਮੈਂ ਆਪਣੀ ਵੀਡੀਓ ਕਦੀ ਨਹੀਂ ਅਪਲੋਡ ਕੀਤੀ, ਇੱਦਾਂ ਮੈਂ ਚੁੱਕ ਚੁੱਕ ਕੇ ਵੀਡੀਓ ਪਾਉਂਦੀ ਹੁੰਦੀ ਤਾਂ ਉਹ ਮੇਰੀਆਂ ਵਾਇਰਲ ਹੋ ਜਾਂਦੀਆਂ ਸੀ। ਤੇ ਉਹ ਮੇਰਾ ਵਾਚ ਟਾਈਮ ਹੋ ਗਿਆ ਕੰਪਲੀਟ, ਤੇ ਸਬਸਕ੍ਰਾਈਬਰ ਵੀ ਦੋ ਢਾਈ ਹਜ਼ਾਰ I think ਹੋ ਗਏ ਸੀ, ਉੱਨੀ ਉਨੱਤੀ ਸੌ ਸ਼ਾਇਦ ਹੋ ਗਏ ਸੀ। ਤੇ ਉਸ ਤੋਂ ਬਾਅਦ ਅਸੀਂ ਨਾ ਦੂਜਾ ਮਤਲਬ ਚੈਨਲ ਦੁਬਾਰਾ, ਉਹੀ ਚੈਨਲ ਦੁਬਾਰਾ ਸ਼ੁਰੂ ਕਰਤਾ। ਅਸੀਂ ਨਾ ਨਾਟਕ ਬਣਾਉਣ ਲੱਗ ਗਏ ਹਾਂ, ਦੋ ਜਾਂ ਤਿੰਨ ਨਾਟਕ ਬਣਾਏ ਹੋਣੇ ਆ, ਤੇ ਵਾਚ ਟਾਈਮ ਵੇਖਿਆ ਤਾਂ ਕੰਪਲੀਟ ਹੋਇਆ ਸੀ, ਪਰ ਸਾਨੂੰ ਨਾ ਮੰਥ ਮੁੰਥ ਦਾ ਨਹੀਂ ਕਿਸੇ ਦਾ ਹਿਸਾਬ ਕਿਤਾਬ। ਉਸ ਤੋਂ ਬਾਅਦ ਨਾ ਇੱਦਾਂ ਹੀ ਕਿਸੇ ਨਾਲ ਗੱਲ ਕੀਤੀ, ਰਿਲੇਟਿਵ ਵਿੱਚ ਕੋਈ ਨਾਟਕ ਬਣਾਉਂਦੇ ਨੇ ਇੱਦਾਂ ਹੀ YouTube 'ਚ, ਮੰਮੀ ਕੇ ਮਤਲਬ ਸੱਸ ਮੇਰੀ ਦੇ ਜਿੱਦਾਂ ਮੰਮੀ ਮੰਮੀ ਨੇ ਸਾਡੇ, ਉਹਨਾਂ ਦੇ ਰਿਸ਼ਤੇਦਾਰਾਂ 'ਚ ਬਣਾਉਂਦੇ ਨੇ। ਤੇ ਅਸੀਂ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਕਿ ਤੁਸੀਂ ਨਾ ਜੱਗੀ ਸ਼ਰਨ ਹੁਣਾਂ ਨੂੰ ਪੁੱਛ ਲਓ ਤੇ ਵੀ ਉਹ ਤੁਹਾਨੂੰ ਸਲਾਹ ਦੇ ਸਕਦੇ। ਉਹਨਾਂ ਨੇ ਸਾਨੂੰ ਨੰਬਰ ਦੇ ਦਿੱਤਾ। ਚਲੋ ਅਸੀਂ ਫੋਨ ਕੀਤਾ ਵੀਰ ਜੀ ਉਹਨਾਂ ਨੂੰ, ਉਹ ਕਹਿੰਦੇ ਕਿ ਕੋਈ ਨਹੀਂ ਤੁਸੀਂ ਆ ਜਾਓ। ਅਸੀਂ ਉੱਥੇ ਗਏ ਤੇ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਵੀਰ ਜੀ ਨੇ ਕਿਹਾ ਵੀ ਇਹ ਚੈਨਲ 'ਤੇ ਤੁਹਾਡੀ ਸਟ੍ਰਾਈਕ ਆਈ ਆ, ਕਿਉਂਕਿ ਇਸ ਕਰਕੇ ਕਿਉਂਕਿ ਉਹ ਜਿਹੜੀਆਂ ਵੀਡੀਓ ਸੀ ਨਾ ਮੈਂ ਕਿਸੇ ਦੀਆਂ ਚੁੱਕ ਕੇ ਪਾਉਂਦੀ ਹੁੰਦੀ ਤਾਂ ਉਹਨਾਂ ਸਟ੍ਰਾਈਕ ਦੇ ਦਿੱਤੀ ਕਿਸੇ ਨੇ, ਉਹ ਪਾਕਿਸਤਾਨ ਦਾ ਚੈਨਲ ਸੀ, ਚਲੋ ਮੈਂ ਚੈਨਲ ਦਾ ਨਾਂ ਨਹੀਂ ਲੈਣਾ, ਜਿਹੜਾ ਸਟ੍ਰਾਈਕ ਦੇ ਦਿੱਤੀ। ਤੇ ਸਾਨੂੰ ਕੋਈ ਪਤਾ ਨਹੀਂ ਸੀ ਵੀ ਆਪਾਂ ਕਿਸੇ ਦੀ ਚੁੱਕਣੀ ਨਹੀਂ ਵੀਡੀਓ, ਕੋਈ ਇੱਦਾਂ ਪਤਾ ਨਹੀਂ। ਤੇ ਉਹ ਕਹਿੰਦੇ ਕਿ ਇਸ ਚੈਨਲ ਬਣਾਉਣ ਦਾ ਕੋਈ ਤਾਂ ਫਾਇਦਾ ਨਹੀਂ ਹੈਗਾ, ਹੁਣ ਤੁਸੀਂ ਨਵਾਂ ਚੈਨਲ ਬਣਾ ਲਓ। ਫਿਰ ਅਸੀਂ ਉਹ ਚੈਨਲ ਉੱਥੇ ਹੀ ਛੱਡਤਾ, ਉਹ ਚੈਨਲ ਵੀ ਹੈਗਾ YouTube 'ਤੇ ਫਿਲਹਾਲ।
ਤੇ ਉਹ ਫਿਰ ਉਹ ਚੈਨਲ ਉੱਥੇ ਦਾ ਉੱਥੇ ਰਹਿਣ ਤਾਂ ਉਸ ਤੋਂ ਬਾਅਦ ਮੈਂ ਆਹ ਵਾਲਾ ਚੈਨਲ ਬਣਾ ਲਿਆ। ਇਹ ਚੈਨਲ ਵੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਮੋਨੋਟਾਈਜ਼ ਹੋ ਗਿਆ ਮੇਰਾ ਤਿੰਨਾਂ ਮਹੀਨਿਆਂ ਦੇ ਵਿੱਚ ਹੀ, ਤੇ ਵਧੀਆ ਚੱਲਣ ਲੱਗ ਗਿਆ। ਤੇ ਮੇਰੀ ਜਿਹੜੀ ਹੈਲਪ ਆ ਉਹ ਜੱਗੀ ਵੀਰ ਜੀ ਨੇ ਬਹੁਤ ਸਾਰੀ, ਮਤਲਬ ਜਿੰਨੀ ਵੀ ਹੈਲਪ ਮੇਰੀ ਉਹਨਾਂ ਨੇ ਕੀਤੀ, ਉਹਨਾਂ ਨੇ ਚੈਨਲ ਮੋਨੋਟਾਈਜ਼ ਵਗੈਰਾ ਜੋ ਵੀ ਉਹਨਾਂ ਨੇ ਕਰਕੇ ਦਿੱਤਾ ਸੀ। ਮੈਨੂੰ ਇਸ ਬਾਰੇ ਕੁਛ ਨਹੀਂ ਸੀ ਪਤਾ ਵੀ ਚੈਨਲ ਮੋਨੋਟਾਈਜ਼ ਹੋ ਜਾਂਦਾ ਵਾ ਕਿ ਨਹੀਂ। ਤੇ ਇਹ ਮੇਰਾ ਜਿਹੜਾ ਚੈਨਲ ਸੀ ਨਾ, ਉਹ ਰੈਂਡਮਲੀ ਬਣਿਆ ਸੀ, ਇਹ ਨਹੀਂ ਕਿ ਕੋਈ ਅਰਨ ਵਾਸਤੇ ਨਹੀਂ ਬਣਾਇਆ, ਰੈਂਡਮਲੀ ਮੈਂ ਬਣਾਇਆ ਸੀ ਤੇ ਮੇਰਾ ਵਧੀਆ ਚੱਲਣ ਲੱਗ ਗਿਆ। ਤੇ ਤੁਸੀਂ ਸਾਰਿਆਂ ਨੇ ਮੇਰਾ ਵੀਡੀਓ ਨੂੰ ਪਿਆਰ ਵੀ ਬਹੁਤ ਦਿੱਤਾ। ਤੇ ਮੈਂ ਹੋਰ ਵੀ YouTube ਦੀਆਂ ਟਿਪਸ ਦੱਸੂੰਗੀ ਜਿਹਦੇ ਨਾਲ ਮੈਂ ਚੈਨਲ ਬਹੁਤ ਛੇਤੀ ਮੋਨੋਟਾਈਜ਼ ਕੀਤਾ। ਜਿਹੜੇ ਨਵੇਂ ਨਵੇਂ YouTube channel ਬਣਾਉਂਦੇ ਉਹਨਾਂ ਵਾਸਤੇ ਮੈਂ ਨਵਾਂ ਐਕਸਟਰਾ ਮਤਲਬ ਨੈਕਸਟ ਵਲੋਗ ਬਣਾਉਂਗੀ, ਜਿਹਦੇ ਵਿੱਚ ਮੈਂ ਸਾਰਾ ਇਹੋ ਹੀ ਦੱਸੂੰਗੀ। ਤੇ ਇਹ ਮੈਂ ਹੁਣ ਦੂਜਾ ਵਲੋਗ ਬਣਾਉਣ ਡਈ ਹਾਂ, ਉਹਦੇ ਵਿੱਚ ਫਿਰ ਵਲੋਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਵਾ। ਤੇ ਚਲੋ, ਮੈਂ ਤੁਹਾਨੂੰ ਵੀਡੀਓ ਪਸੰਦ ਆਉਂਦੀ ਆ ਤੇ ਮੇਰੇ ਵੀਡੀਓ ਨੂੰ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੇ ਚਲੋ ਜੀ, ਮਿਲਦੇ ਆ ਨੈਕਸਟ ਵੀਡੀਓ ਵਿੱਚ। ਆਪਣਾ ਰੱਖੋ ਬਹੁਤ ਸਾਰਾ ਖਿਆਲ, ਬਾਏ।